ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਬਹੁਤ ਸੋਹਣਾ ਟੌਪਿਕ ਲੈ ਕੇ ਆਏ ਹਾਂ ਕੁੜਤੇ ਪਜਾਮੇ ਦਾ, ਜਿਹੜੀਆਂ ਭੈਣਾਂ ਕੁੜਤੇ ਪਜਾਮੇ ਸਿੱਖਣ ਦਾ ਸ਼ੌਂਕ ਰੱਖਦੀਆਂ ਹਨਾ। ਤਾਂ ਪਹਿਲਾਂ ਮੈਂ ਤੁਹਾਨੂੰ ਨਾਪ ਬਾਰੇ ਇੱਕ ਵਾਰੀ ਜਾਣੂ ਕਰਾ ਦਿਆਂ। ਬਾਡੀ ਤੋਂ ਪੂਰਾ ਨਾਪ ਲੈਤਾ ਹੋਇਆ ਭੈਣੋ ਇਹ ਸਾਰਾ। 39.5 ਲੰਬਾਈ ਆ, 25 ਬਾਂਹ, ਕਫ 10 ਆ, ਤੀਰਾ 17.5, ਛਾਤੀ ਹੈਗੀ ਜਿਹੜੀ ਉਹ 37 ਇੰਚ ਆ। ਪੇਟ ਮੈਂ ਇਧਰਲੇ ਪਾਸੇ ਲਿਖ ਦਿੰਦਾ 38 ਪੇਟ ਆ। ਤੇ ਜਿਹੜਾ ਇਹ ਕੁੜਤਾ, ਇਹ ਬਾਲ ਵਾਲਾ ਕੁੜਤਾ ਹੈਗਾ, ਯਾਨੀ ਕਿ ਮੂਹਰੇ ਵੀ ਪਲੇਟਾਂ ਇਹਦੇ ਤੇ ਬੈਕ ਤੇ ਵੀ ਪਲੇਟਾਂ ਆ। ਤੇ 27 ਇੰਚ ਇਹਨਾਂ ਦਾ ਘੇਰ ਆ ਕੁੜਤੇ ਦਾ, ਬਸ ਕੱਲਾ ਇਹਦੇ ਵਿੱਚ ਘੇਰਾ ਹੀ ਹੁੰਦਾ ਨਾ। ਫਰੰਟ 9 ਆ, ਗੀਜੇ ਕਿੰਨੇ ਆ? 2। ਤੇ ਜਿਹੜਾ ਕਾਲਰ ਹੈਗਾ ਉਹ 16 ਇੰਚ ਆ, ਕੂਹਣੀ 15। ਇਸੇ ਤਰ੍ਹਾਂ ਪਜਾਮੇ ਲੰਬਾਈ 38, ਮੂਹਰੀ 17 ਤੇ ਪੱਟ 31 ਇੰਚ। ਠੀਕ ਆ। ਜੇ ਕਿਸੇ ਭੈਣ ਨੇ ਕਈ ਵਾਰੀ ਕਿਸੇ ਭਰਾ ਦਾ ਕੁੜਤਾ ਪਜਾਮਾ ਕੱਟਣਾ, ਪਹਿਲਾਂ ਵੀਡੀਓ ਚੰਗੀ ਤਰ੍ਹਾਂ ਦੇਖ ਕੱਟਣਾ। ਠੀਕ ਆ ਜੀ। ਤਾਂ ਆਪਾਂ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਮੈਂ ਇਹਨੂੰ ਕੁੜਤਾ ਪਜਾਮਾ ਲਾਸਟ ਵਾਲਾ ਟਾਈਮ ਆ, ਤਕਰੀਬਨ ਲਗਭਗ ਸ਼ਾਮ ਦੇ 7:45 ਹੋ ਚੁੱਕੇ ਆ ਹਨਾ। ਤਾਂ ਆਪਣੇ ਮੈਂ ਸੋਚਿਆ ਚਲੋ ਵੀ ਜਿੰਨੀ ਕੁ ਵੀ ਜਾਣਕਾਰੀ ਹੋ ਸਕੇ ਹਨਾ, ਮੇਰੀਆਂ ਭੈਣਾਂ ਦੇ ਕੁਛ ਨਾ ਕੁਛ ਫਾਇਦਾ ਹੋਊਗਾ। ਪਹਿਲਾਂ ਮੈਂ ਇਹਨੂੰ ਸੂਟ ਕੱਟਣ ਲੱਗ ਗਿਆ ਸੀ, ਫਿਰ ਮੇਰੇ ਯਾਦ ਆਇਆ ਵੀ ਵੀਡੀਓ ਆਪਾਂ ਇੱਕ ਹੋਰ ਪਾਈ ਜਾਵੇ, ਕਿਉਂਕਿ ਕਈ ਵਾਰੀ ਨਾ ਮੈਥੋਂ ਗੈਪ ਪੈ ਗਿਆ, 2-3 ਦਿਨ ਲਾਈਟ ਨਹੀਂ ਹੁੰਦੀ। ਹੁਣ ਫੇਰ ਲਾਈਟ ਬੰਦ ਆ, ਜਿੰਨਾ ਕੰਮ ਚਲੋ ਆਪਣਾ ਇਨਵਰਟਰ ਤੇ ਚੱਲਦਾ ਆਪਾਂ ਓਨਾ ਕੁ ਚਲਾਵਾਂਗੇ। ਆਹ ਦੇਖੋ, ਚੌੜਾ ਕਰ ਲਿਆ ਮੈਂ, ਠੀਕ ਆ। ਜਦੋਂ ਆਪਣੇ ਕੋਲੇ ਬਾਲ ਵਾਲਾ ਕੁੜਤਾ ਹੁੰਦਾ, ਇਹਦੇ ਵਿੱਚ ਆਪਣੇ ਕੋਈ ਫਿਟਿੰਗ ਨਹੀਂ ਰੱਖਣੀ ਜੀ। ਬਸ ਇਧਰੋਂ ਕੰਨੀ ਵਾਲੇ ਪਾਸਿਓਂ ਇੱਕ ਪਾਸੇ ਸਿੱਧਾ ਕਰ ਲੈਣਾ, ਵਾਧ ਘਾਟ ਸਾਰੀ ਆਪਾਂ ਨੇ ਇਧਰਲੀ ਸਾਈਡ ਕੱਢ ਦੇਣੀ ਆ। ਤਾਂ ਘੇਰਾ ਇਹਨਾਂ ਦਾ ਕਿੰਨਾ? 27 ਇੰਚ ਤਿਆਰ ਆ ਇੱਥੋਂ। ਹੁਣ ਆਪਾਂ ਕਿੰਨਾ ਰੱਖਾਂਗੇ? 28। ਆ ਦੇਖੋ 28, ਇੱਥੋਂ ਵੀ ਰੱਖਿਆ ਮੈਂ 28, ਨਿਸ਼ਾਨ ਨੇੜੇ ਕਰਕੇ ਦਿਖਾ ਦੂੰ। ਹਾਂ, ਕੰਨੀ ਆਪਾਂ ਕੱਢਾਂਗੇ ਇਹਦੀ। ਆਹ ਲਓ। ਕੰਨੀ ਮੈਂ ਇਹਦੀ ਕੱਢਤੀ, ਇੱਥੋਂ ਆਪਾਂ ਲਾਵਾਂਗੇ ਇਧਰਲੇ ਪਾਸੇ ਕੈਂਚੀ, ਠੀਕ ਆ। ਜਿੰਨਾ ਆਪਣਾ ਘੇਰਾ 1 ਇੰਚ ਉਦੋਂ ਵੱਧ ਰੱਖ ਲਿਆ ਕਰੋ, ਜਿੰਨਾ ਵੀ ਤੁਹਾਡਾ ਘੇਰਾ ਹਨਾ। ਜੇ ਬਾਲ ਵਾਲੇ ਕੁੜਤੇ ਦਾ ਨਾਪ ਨਹੀਂ ਲੈਣਾ ਆਉਂਦਾ, ਮੈਂ ਉਹਦੀ ਵੀਡੀਓ ਦੁਬਾਰੇ ਬਣਾ ਦੂੰਗਾ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਇਕੱਲਾ ਕਮੈਂਟ ਕਰਨਾ। ਤੇ ਬਾਕੀ ਜਿਹੜੇ ਭਰਾ ਜਾਂ ਭੈਣਾਂ ਨਵੇਂ ਆ ਚੈਨਲ ਤੇ ਬਿਲਕੁਲ ਹਨਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਦਬਾ ਕੇ ਆਲ ਵਾਲੇ ਬਟਨ ਤੇ ਜ਼ਰੂਰ ਸੈੱਟ ਕਰੋ। ਜੇ ਕਿਸੇ ਭੈਣ ਨੂੰ ਨਹੀਂ ਆਉਂਦਾ ਇਸ ਤਰ੍ਹਾਂ ਕਰਨਾ, ਫਿਰ ਉਹ ਮੈਨੂੰ ਬੋਲ ਕੇ ਭੇਜ ਦਿਆ ਕਰੋ WhatsApp ਤੇ, ਤਾਂ ਕਿ ਮੈਂ ਤੁਹਾਡਾ ਨੰਬਰ ਗਰੁੱਪ ਦੇ ਵਿੱਚ ਐਡ ਕਰ ਲੂੰਗਾ, ਠੀਕ ਆ। ਫਿਰ ਤੁਹਾਨੂੰ ਇਹ ਚੀਜ਼ ਦੀ ਸਮੱਸਿਆ ਵੀ ਨਹੀਂ ਆਉਣੀ, ਤੁਹਾਡੇ ਕੋਲੇ ਆਪਦੀ ਆਪ ਵੀਡੀਓ ਆ ਜਾਇਆ ਕਰੂ ਜਿਹੜੀ ਮੈਂ ਪਾਇਆ ਕਰੂੰ ਚੈਨਲ ਦੇ ਉੱਪਰ ਹਨਾ। ਜਿਹੜੀਆਂ ਮੇਰੀਆਂ ਭੈਣਾਂ ਕੋਲੇ ਆਪਣੇ ਦੂਸਰੇ ਚੈਨਲ ਦਾ ਲਿੰਕ ਹੈ ਨਹੀਂ, ਉਹ ਵੀ ਮੇਰੇ ਤੋਂ ਮੰਗਵਾ ਲਿਆ ਕਰੋ, ਕਿਉਂਕਿ ਉਸ ਤੇ ਵੀ ਆਪਾਂ ਵੀਡੀਓ ਤਕਰੀਬਨ ਕੋਸ਼ਿਸ਼ ਇਹ ਮੇਰੀ ਇਹ ਹੁੰਦੀ ਆ ਵੀ ਵੱਖਰੀ ਵੱਖਰੀ ਟੌਪਿਕ ਤੇ ਵੀਡੀਓ ਪਾਉਣਾ। ਚਲੋ ਆਪਾਂ ਪਹਿਲਾਂ ਇਹਨੂੰ ਇਸ ਤਰ੍ਹਾਂ ਸੈੱਟ ਕਰ ਲਿਆ, ਵਾਧ ਘਾਟ ਜਿਹੜੀ ਆ ਸਾਰੀ ਉਹ ਨੀਚੇ ਆਪਾਂ ਆਪਦੇ ਆਪ ਨਿਕਲ ਜੂ। ਲਓ ਹੁਣ ਇਹ ਬਿਲਕੁਲ ਸੌਖਾ ਹੁੰਦਾ ਬਾਲ ਵਾਲਾ ਕੁੜਤਾ ਕੱਟਣਾ ਹਨਾ, ਕੋਈ ਔਖ ਨਹੀਂ ਇਹਦੇ ਵਿੱਚ।
ਚਲੋ ਹੁਣ ਮੈਂ ਇਹਨੂੰ ਇੱਥੋਂ ਗਲਾਈ ਦਊਂਗਾ। ਬਾਕੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਉਹ ਮੈਂ ਫਰਮਾ ਦੇਖ ਲਿਆ ਜਿਹੜਾ ਮੈਂ ਤੁਹਾਨੂੰ ਜਿਹਦੀ ਗੱਲ ਕਰਦਾ ਉਹ 350 ਦਾ ਫਰਮਾ, ਜਿਹਦੀ ਆ ਵੀ ਗਲਾਈ ਪੈ ਜਾਂਦੀ ਆ ਤੇ ਮੋਢੇ ਦੀ ਵੀ ਗਲਾਈ ਪਾਊਗਾ ਉਹ, ਹਨਾ। ਜੇ ਕਿਸੇ ਭੈਣ ਨੇ ਉਹਦੀ ਫੋਟੋ ਮੰਗਵਾਉਣੀ ਹੈ ਮੇਰੇ ਤੋਂ ਤਾਂ ਉਹ ਮੰਗਵਾ ਸਕਦੇ ਹੋ, ਠੀਕ ਆ। ਤੇ ਜੇ ਕਿਸੇ ਨੇ ਭਾਈ ਆਪਣਾ ਆਨਲਾਈਨ ਮੰਗਵਾਉਣਾ, ਉਹ ਮੈਂ ਦੁਕਾਨ ਨਾਲ ਗੱਲ ਕਰਕੇ ਤੁਹਾਨੂੰ ਆਨਲਾਈਨ ਹੀ ਕਰਵਾ ਦੂੰਗਾ, ਉੱਥੋਂ ਘਰੇ ਪਹੁੰਚਦਾ। ਜਿਹੜੀਆਂ ਭੈਣਾਂ ਕੁੜਤੇ ਪਜਾਮੇ ਜ਼ਿਆਦਾ ਸ਼ੌਂਕ ਰੱਖਦੇ ਉਹਨੂੰ ਕਟਾਈ ਪਾਉ ਆਪਣਾ ਗਲਾਈ ਦੇਣ ਵਿੱਚ ਦਿੱਕਤ ਆਉਂਦੀ ਆ, ਉਹੀ ਭੈਣਾਂ ਮੰਗਵਾਉਣ, ਹਨਾ। ਜਿਨ੍ਹਾਂ ਦਾ ਹੱਥ ਟਿਕਿਆ ਹੋਇਆ ਉਹਨਾਂ ਨੂੰ ਲੋੜ ਨਹੀਂ ਮੰਗਵਾਉਣ ਦੀ, ਹਨਾ। ਫਿਰ ਆਪਾਂ ਨੇ ਕਾਹਤੋਂ ਤੁਹਾਡਾ 350 ਰੁਪਏ ਲਾਉਣਾ, ਜੇ ਤੁਹਾਡਾ ਹੱਥ ਟਿਕਿਆ ਹੋਇਆ ਗਲਾਈ ਤੇ ਫਿਰ ਉਹਦੀ ਲੋੜ ਨਹੀਂ ਤੁਹਾਨੂੰ। ਆ ਦੇਖੋ ਜਿਵੇਂ ਹੁਣ ਆਪਣਾ ਹੱਥ ਟਿਕਿਆ ਹੋਇਆ, ਇਹਦਾ ਵੈਸੇ ਵੀ ਆਪਾਂ ਘਰੇ ਗੱਤਾ ਵਗੈਰਾ ਵੱਢ ਕੇ ਨਾ ਉਹਨੂੰ ਐ ਕੋਈ ਚੀਜ਼ ਰੱਖ ਕੇ ਗਲਾਈ ਦੇ ਸਕਦੇ ਆ, ਬਿਲਕੁਲ ਸੌਖਾ ਆ। ਆਹ ਜਿਵੇਂ ਆਪਣਾ ਮੂਹਰਲਾ ਪਾਸਾ ਨੀਚੇ ਵਾਲਾ ਆਹ ਆਪਾਂ ਚੱਕਦੇ ਹੁੰਨੇ ਆ, ਮੈਂ ਤੁਹਾਨੂੰ ਹਮੇਸ਼ਾ ਦੱਸਦਾ ਹੁੰਦਾ ਨਾ, ਜਿਹਦਾ ਢਿੱਡ ਬਾਹਲਾ ਵੱਡਾ ਉਹਦੇ ਆਪਾਂ ਵੱਧ ਚੱਕਣਾ ਨਹੀਂ, ਲਗਭਗ ਇੰਚ ਸਵਾ ਇੰਚ ਆਪਾਂ ਨੇ ਚੱਕਣਾ ਹੀ ਹੁੰਦਾ ਗਾ। ਇਵੇਂ ਉਵੇਂ ਆਪਾਂ ਬੰਦ ਕਰ ਲਿਆ ਇਸੇ ਤਰ੍ਹਾਂ ਹੀ। ਹਾਂ ਲਓ ਜੀ, ਬਾਲ ਵਾਲਾ ਕੁੜਤਾ ਫੱਟੀ ਵੱਲੋਂ ਪੂਰਾ ਫਰਕ ਹੁੰਦਾ ਇਹਦਾ ਕਟਾਈ ਦਾ, ਤਾਂ ਕਰਕੇ ਵੀਡੀਓ ਪੂਰੀ ਗੌਰ ਦੇ ਨਾਲ ਦੇਖ ਕੇ ਫਿਰ ਕੁੜਤਾ ਪਜਾਮਾ ਕੱਟਣਾ ਜੇ ਕਿਸੇ ਭੈਣ ਨੇ ਘਰੇ ਸੂਟ ਕਿਸੇ ਭਰਾ ਦਾ ਕੱਟਣਾ। ਹਾਂ ਲਓ, ਹੁਣ ਆਪਾਂ ਇਹਦਾ ਨਿਸ਼ਾਨ ਲਾਵਾਂਗੇ ਮੋਢੇ ਦਾ। ਮੋਢਾ ਇੱਥੋਂ ਆਪਾਂ 9 ਇੰਚ ਰੱਖਾਂਗੇ। ਕੈਮਰਾ ਨੇੜੇ ਕਰਕੇ ਦਿਖਾ ਦਿਓ, ਨੇੜੇ ਲਿਆਓ ਕੈਮਰਾ। ਹਾਂ, 9 ਇੰਚ ਮੋਢਾ ਰੱਖਿਆ ਆਪਾਂ ਨੇ। ਤੀਰਾ ਹੈਗਾ 17.5, ਦੂਜਾ ਹੁੰਦਾ ਤਾਂ ਆਪਾਂ 18.5 ਰੱਖਣਾ ਸੀ, ਹੁਣ ਇਹ ਰੱਖਾਂਗੇ ਆਪਾਂ 17.5 ਤੇ 4 21.5। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, 4 ਇੰਚ ਵੱਧ ਰੱਖਣਾ ਹੁੰਦਾ ਬਲਾਂ ਦਾ। ਇੱਥੋਂ ਆਪਾਂ ਰੱਖਾਂਗੇ ਹੁਣ ਥੱਲੇ ਨੂੰ ਚਾਕ, ਨਾਰਮਲ ਬੰਦੇ ਦੇ 15, ਜਿਹਦਾ ਕੱਦ ਕਾਠ ਆ ਉਹਦੇ 16, ਜੇ ਕੱਦ ਜ਼ਿਆਦਾ ਹੈ ਤਾਂ ਆਪਾਂ ਨੂੰ 17 ਤੱਕ ਵੀ ਕਰਨੇ ਪੈਂਦੇ ਆ। ਹੁਣ ਆਹ ਚੀਜ਼ ਹੋ ਗਈ 15, 12 ਤੇ 5। ਜੇ ਗਿੱਜੇ ਦੋਨੇ ਪਾਸੇ ਆ ਫਿਰ ਚਾਰੇ ਪੱਲਿਆਂ ਤੇ ਆਪਾਂ ਟੱਕ ਲਾਵਾਂਗੇ। ਤਾਂ ਇਹਨਾਂ ਦੇ ਗਿੱਜੇ ਦੋਨੇ ਪਾਸੇ ਆ, ਹਲੋ ਚਾਰੇ ਪੱਲਿਆਂ ਤੇ ਆਪਾਂ ਨੇ ਇਸ ਤਰ੍ਹਾਂ ਟੱਕ ਲਾ ਦੇਣੇ ਆ। ਆਹ ਜਿਹੜਾ ਹਿੱਸਾ ਹੁੰਦਾ 3 ਇੰਚ ਹੁੰਦਾ, ਮੂੰਹ ਗਿੱਜਿਆਂ ਦਾ 7 ਇੰਚ ਹੁੰਦਾ, ਠੀਕ ਆ। ਇਹ ਚੀਜ਼ ਦਾ ਵੀ ਭੈਣੋ ਧਿਆਨ ਰੱਖਣਾ, ਕਿਸੇ ਵੀ ਭੈਣ ਨੇ ਗਿੱਜੇ ਦਾ ਮੂੰਹ ਛੋਟਾ ਨਹੀਂ ਰੱਖਣਾ। ਬਾਕੀ ਜੇ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ ਉਹ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸਿਆ ਕਰੋ, ਜੇ ਆਉਂਦੀ ਹੈ ਤਾਂ ਵੀ ਦੱਸਿਆ ਕਰੋ, ਹਨਾ। ਬਾਕੀ ਜੇ ਕਿਸੇ ਭੈਣ ਨੂੰ ਬਾਹਲੀ ਵੱਡੀ ਦਿੱਕਤ ਆਉਂਦੀ ਹੈ ਉਹ ਫੋਨ ਕਰ ਸਕਦੇ ਹੋ ਸ਼ਾਮ ਨੂੰ 8 ਵਜੇ ਤੋਂ ਬਾਅਦ। ਜਿਵੇਂ ਹੁਣ ਆਪਣਾ 8 ਵਜੇ ਤੋਂ ਪਹਿਲਾਂ ਹੀ ਫੋਨ ਬੰਦ ਆ, ਕਈ ਵਾਰੀ ਫੋਨ ਬੰਦ ਹੁੰਦਾ, ਇਹ ਨਾ ਸੋਚਿਆ ਕਰੋ ਵੀ ਮੈਂ ਫੋਨ ਜਾਣ ਬੁੱਝ ਕੇ ਬੰਦ ਕਰ ਲਿਆ। ਕਈ ਵਾਰੀ ਤਾਂ ਕੋਈ ਕੰਮ ਹੁੰਦਾ, ਕਈ ਵਾਰੀ ਮੈਂ ਵੀਡੀਓ ਉਸ ਟਾਈਮ ਵੀ ਬਣਾ ਰਿਹਾ ਹੁੰਦਾ, ਹਨਾ, ਕਿਸੇ ਹੋਰ ਟੌਪਿਕ ਤੇ। ਤੇ ਆਹ ਆਪਾਂ ਨੇ ਕੁੰਡਾ ਉੱਪਰੋਂ ਕੱਟ ਲਿਆ, ਹੁਣ ਆਪਾਂ ਇਹਦੀ ਫੱਟੀ ਕੱਟਣੀ ਆ। ਬਾਲ ਵਾਲੇ ਕੁੜਤੇ ਮੇਰਾ ਹੱਥ ਟਿਕਿਆ ਹੋਇਆ, ਮੈਂ ਪਹਿਲਾਂ ਹੀ ਫੱਟੀ ਕੱਟਦਾ ਹੁੰਦਾ, ਠੀਕ ਆ। ਫੱਟੀ ਵਾਲੇ ਦੀ ਫੱਟੀ ਮੈਂ ਬਾਅਦ ਚ ਕੱਟਦਾ। ਜੇ ਕਿਸੇ ਭੈਣ ਨੂੰ ਉਹਦੀ ਫੱਟੀ ਬਾਰੇ ਨਹੀਂ ਪਤਾ ਲੱਗਦਾ ਤਾਂ ਉਹ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ, ਤਾਂ ਕਿ ਮੈਂ ਫੱਟੀ ਕੱਟ ਕੇ ਦਿਖਾ ਦੂੰਗਾ ਵੀ ਕਿਵੇਂ ਫੱਟੀ ਉਹਦੀ ਕੱਟ। ਲਓ ਇੱਥੋਂ ਇੱਕ ਲੜ ਆਪਾਂ ਨੇ ਚੱਕ ਲੈਣਾ ਇਸ ਤਰ੍ਹਾਂ, ਇੰਨਾ ਛੱਡ ਕੇ ਤੁਸੀਂ ਫੱਟੀ ਬਾਲ ਵਾਲੇ ਕੁੜਤੇ ਦੀ ਕੱਟ ਸਕਦੇ ਹੋ। ਬਾਕੀ ਮੈਂ ਤੁਹਾਨੂੰ ਮਿਣ ਕੇ ਵੀ ਦਿਖਾ ਦਿੰਦਾ, ਮੇਰਾ ਹੱਥ ਟਿਕਿਆ ਹੋਇਆ ਹੈਗਾ, ਤੁਸੀਂ ਨਿਸ਼ਾਨ ਲਾ ਕੇ ਫੱਟੀ ਕੱਟਣੀ ਹੈ। ਇਹ ਆਹ ਲਓ, ਲਗਭਗ 1 ਇੰਚ ਤੋਂ 1 ਸੂਤ ਘੱਟ, ਠੀਕ ਆ। ਫੱਟੀ ਆਪਾਂ ਇਸ ਤਰ੍ਹਾਂ ਕੱਟ ਸਕਦੇ ਹਾਂ। ਅੱਧ ਤੱਕ ਫੱਟੀ ਕੱਟ ਲਿਆ ਕਰੋ ਬਾਲ ਵਾਲੇ ਕੁੜਤੇ ਦੀ।
ਹੁਣ ਆਪਾਂ ਉੱਪਰਲਾ ਪੱਲਾ ਰੱਖ ਲਿਆ ਸਾਈਡ ਤੇ, ਆ ਗਿਆ ਆਪਣਾ ਜਿੱਥੇ ਆਪਾਂ ਤੀਰਾ ਲਾਵਾਂਗੇ ਉਹ ਚੀਜ਼, ਠੀਕ ਆ। ਇੱਥੇ ਟੱਕ ਲਾਵਾਂਗੇ ਆਪਾਂ, ਇੱਕ ਟੱਕ ਲਾਵਾਂਗੇ ਆਪਾਂ ਇੱਥੇ, ਠੀਕ ਆ ਜੀ। ਇਹਨੂੰ ਲੜ ਨੂੰ ਆਪਾਂ ਇੱਧਰ ਮੋੜ ਲਿਆ। ਹੁਣ ਆਪਾਂ ਕਟਾਈ ਕਰਾਂਗੇ ਗਲੇ ਦੀ, ਜਿੱਥੇ ਆਪਣਾ ਕਾਲਰ ਆਊਗਾ। ਕਾਲਰ ਇਸ ਭਰਾ ਦਾ ਹੈਗਾ 16 ਇੰਚ, ਆਪਾਂ ਨੀਚੇ ਲਾਵਾਂਗੇ 2.75, ਇਧਰ ਲਾਵਾਂਗੇ 2.5 ਇੰਚ। ਐਵੇਂ ਮੇਰਾ ਹੱਥ ਟਿਕਿਆ ਹੋਇਆ, ਤੁਸੀਂ ਨਿਸ਼ਾਨ ਲਾ ਸਕਦੇ ਹੋ ਵੀਡੀਓ ਦੇ ਵਿੱਚ, ਜਿਵੇਂ ਜਿਵੇਂ ਤੁਹਾਨੂੰ ਦੱਸਿਆ ਨਾ ਉਵੇਂ ਥੱਲੇ ਨੂੰ 2.75, ਇਧਰ ਨੂੰ 2.5 ਇੰਚ। ਹੁਣ ਆਪਾਂ ਇਹਨਾਂ ਦਾ ਫਰੰਟ ਸੈੱਟ ਕਰਾਂਗੇ। ਇੱਥੋਂ ਫਰੰਟ ਸੈੱਟ ਕਰਨ ਦਾ ਮਤਲਬ ਇਹ ਹੈ ਵੀ ਇੱਥੇ ਵਲ ਨਾ ਪੈਣ। ਇਹ ਲਾਜ਼ਮੀ ਮਿਣਿਆ ਵੀ ਕਰੋ ਫਰੰਟ, ਵਲ ਵਾਲੇ ਕੁੜਤੇ ਮਿਣਿਆ ਕਰੋ ਤੇ ਫੱਟੀ ਵਾਲੇ ਕੁੜਤੇ ਵੀ ਲਾਜ਼ਮੀ ਮਿਣਿਆ ਕਰੋ ਭੈਣਾਂ। ਬਾਕੀ ਆਪਾਂ ਆਹ ਸੂਟ ਸਾਰਾ ਕੱਟ ਕੇ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸਣੀ ਆ ਵੀ ਪਿੱਛੇ ਜਾਂਦਾ ਸੀ ਆਪਾਂ ਉਸ ਟੌਪਿਕ ਤੇ ਦਿਨੇ ਵੀ ਅੱਜ ਮੈਂ ਵੀਡੀਓ ਬਣਾਈ ਸੀ। ਬਾਕੀ ਜੇ ਕਿਸੇ ਭੈਣ ਦਾ ਸੂਟ ਬਣੇ ਹੋਏ ਦਾ ਗਲਾ ਪਿੱਛੇ ਜਾਂਦਾ, ਮੈਂ ਉਹਦੇ ਬਾਰੇ ਵੀ ਦੱਸੂਗਾ ਤੁਹਾਨੂੰ ਬਾਅਦ ਦੇ ਵਿੱਚ। ਪਹਿਲਾਂ ਆਪਾਂ ਇਹਦਾ ਫਰੰਟ ਕੱਟ ਲਈਏ ਹਨਾ। ਆਹ ਲਓ, ਇੱਥੋਂ ਨਿਸ਼ਾਨ ਲਾ ਲਿਆ ਕਰੋ, ਆਪਾਂ ਨੂੰ ਪਤਾ ਲੱਗ ਜੇ ਨੀਚੇ ਵਾਲੀ ਫੱਟੀ ਇੱਥੇ ਆ ਰਹੀ ਹੈ। ਨੀਚੇ ਵਾਲੀ ਫੱਟੀ ਤੋਂ ਲੈ ਕੇ ਇੱਥੋਂ ਤੱਕ ਆਪਾਂ ਨੇ ਮਿਣਨਾ 9 ਇੰਚ ਇੱਥੋਂ, ਠੀਕ ਆ। ਆਹ ਸਾਰਾ ਆਪਾਂ ਕੱਪੜਾ ਗਲਾਈ ਦੇ ਫਰੰਟ ਸਾਰਾ ਝਾੜ ਦਾਂਗੇ ਤਾਂ ਕਿ ਮੂਹਰੇ ਵਲ ਨਾ ਪੈਣ। ਇਹ ਆਹ ਲਓ ਇਸ ਤਰ੍ਹਾਂ, ਠੀਕ ਆ ਜੀ। ਲਓ ਜੀ, ਹੁਣ ਆਪਾਂ ਇਹਨੂੰ ਸਾਈਡ ਤੇ ਰੱਖ ਲਿਆ। ਅਗਲਾ ਪਿਛਲਾ ਪੱਲਾ ਵੀ ਆਪਣਾ ਕੱਟਿਆ ਗਿਆ। ਹੁਣ ਆਪਾਂ ਸਾਰਾ ਕੱਪੜਾ ਦੂਹਰਾ ਕਰਾਂਗੇ, ਸਾਰਾ ਕੱਪੜਾ ਆਪਾਂ ਦੂਹਰਾ ਕਰ ਕੱਢਾਂਗੇ, ਫਿਰ ਬਾਹਾਂ ਕੱਢਾਂਗੇ, ਤਾਂ ਕਿ ਆਪਣੀਆਂ ਜਿਹੜੀਆਂ ਬਾਹਾਂ। ਆਹ ਮੇਰੇ ਕੋਲ ਕੱਪੜਾ ਹੈਗਾ 5.5 ਮੀਟਰ ਆਪਣੇ ਕੋਲ ਕੱਪੜਾ ਸੀ। ਮੈਂ ਸੌਰੀ ਤੁਹਾਨੂੰ ਦੱਸਣਾ ਭੁੱਲ ਗਿਆ ਵੀ ਕੱਪੜਾ ਕਿੰਨਾ ਸੀਗਾ, ਕਿਉਂਕਿ ਇਹਨਾਂ ਦਾ ਕੱਪੜਾ ਸੀਗਾ ਜਿਹੜਾ ਉਹ 5.5 ਮੀਟਰ ਸੀਗਾ ਹਨਾ। 5.5 ਮੀਟਰ ਚੋਂ ਕੱਪੜੇ ਚੋਂ ਬਾਹਾਂ ਕਈ ਵਾਰੀ ਸਿੱਧੀਆਂ ਨਿਕਲ ਆਉਂਦੀਆਂ ਜੇ ਪਜਾਮੇ ਦੀ ਲੰਬਾਈ ਤੇ ਕੁੜਤੇ ਦੀ ਲੰਬਾਈ ਨਾਰਮਲ ਹੋਵੇ ਤਾਂ। ਇਹ ਕੰਮ ਵਾਲਾ ਸੂਟ ਆ ਭਰਾ ਦਾ। ਆਪਾਂ ਇਹਦੇ ਥੱਲੇ ਵੀ ਇਹ ਕਹਿੰਦੇ ਸਿਉਣ ਮਾਰਨੀ, ਵੈਸੇ ਆਪਾਂ ਸਿਉਣ ਮਾਰਦੇ ਨਹੀਂ ਹੁੰਦੇ, ਤਾਂ ਆਪਾਂ ਇਹਨਾਂ ਦੇ ਫਿਰ ਥੱਲੇ ਘੱਟ ਰੱਖਾਂਗੇ ਕੱਪੜਾ। ਉਹ ਚੀਜ਼ ਦਾ ਵੀ ਧਿਆਨ ਰੱਖਣਾ ਤੁਸੀਂ ਨਾਲ ਨਾਲ ਹਨਾ, ਵੀ ਜੇ ਤਰਪਾਈ ਕਰਨੀ ਫਿਰ ਕੱਪੜਾ ਕਿੰਨਾ ਰੱਖਣਾ ਤੇ ਜੇ ਸਿਲਾਈ ਮਾਰਨੀ ਫਿਰ ਕੱਪੜਾ ਆਪਾਂ ਕਿੰਨਾ ਰੱਖਣਾ। ਇਧਰੋਂ ਆਪਾਂ ਸੈੱਟ ਕਰਕੇ ਇਹਨੂੰ ਚੰਗੀ ਤਰ੍ਹਾਂ, ਠੀਕ ਆ, ਦੋਨੇ ਕੰਨੀਆਂ ਇੱਥੇ ਇੱਕੋ ਜਿਹੀਆਂ ਕਰ ਲਾਂਗੇ। ਲਓ ਜੀ, ਜਿਹੜੇ ਭਰਾ ਜਾਂ ਭੈਣਾਂ ਬਿਲਕੁਲ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਹਨਾ, ਤਾਂ ਕਿ ਹੁਣ ਵੀ ਮੇਰੀ ਇੱਕ ਭੈਣ ਨਾਲ ਗੱਲ ਹੋਈ ਸੀ, ਉਹ ਕਹਿੰਦੇ ਬਾਈ ਅਸੀਂ ਇਸ ਚੈਨਲ ਦਾ ਸਬਸਕ੍ਰਾਈਬ ਨਹੀਂ ਕੀਤਾ, ਤੇ ਉਹਨਾਂ ਨੂੰ ਬਹੁਤ ਵੱਡੀ ਦਿੱਕਤ ਸੀ ਇਹ ਗਲਾ ਪਿੱਛੋਂ ਜਾਣ ਦੀ। ਫਿਰ ਉਸ ਭੈਣ ਨਾਲ ਮੈਂ ਗੱਲ ਵੀ ਕੀਤੀ, ਨਾਲੇ ਉਹਨੂੰ ਦੱਸਿਆ ਵੀ ਤੁਸੀਂ ਪਹਿਲਾਂ ਵੀਡੀਓ ਦੇਖਿਆ ਕਰੋ, ਫਿਰ ਭੈਣ ਬਣ ਕੇ ਸੂਟ ਕੱਟਿਆ ਕਰੋ, ਤਾਂ ਕਿ ਤੁਹਾਡਾ ਨੁਕਸਾਨ ਨਾ ਹੋਵੇ। ਜਦੋਂ ਆਪਾਂ ਕਿਸੇ ਸੂਟ ਦੇ ਪੈਸੇ ਭਰਨੇ ਨਾ, ਫਿਰ ਆਪਾਂ ਨੂੰ ਬਹੁਤ ਔਖੇ ਲੱਗਦੇ, ਤਾਂ ਕਿ ਪਹਿਲਾਂ ਹੀ ਧਿਆਨ ਨਾਲ ਵੀਡੀਓ ਦੇਖ ਕੇ ਦੋ ਵਾਰੀ ਦੇਖ ਲਿਆ ਕਰੋ ਭਾਵੇਂ ਚੀਜ਼ ਨੂੰ ਹਨਾ। ਤੁਹਾਡੇ ਕੋਲ ਤਾਂ ਪਲੇਟਫਾਰਮ ਹੀ ਬਹੁਤ ਸੋਹਣਾ ਭੈਣੋ, ਸਾਡੇ ਵੇਲੇ ਬਹੁਤ ਔਖਾ ਕੰਮ ਸੀ ਸਿੱਖਣਾ। ਅੱਜ ਤਾਂ ਘਰੇ ਬੈਠੇ ਬੈਠੇ ਆਪਾਂ ਸਾਰੇ ਜਹਾਨ ਦੀ ਸੈਰ ਕਰ ਲੈਂਦੇ, ਇੰਨਾ ਵਧੀਆ ਆਪਣੇ ਕੋਲੇ ਪਲੇਟਫਾਰਮ ਆ, ਇੰਟਰਨੈਟ ਆ, ਬਿਲਕੁਲ ਫ੍ਰੀ ਆ ਉਹ ਵੀ, ਹਨਾ। ਆ ਲਓ, ਹੁਣ ਆਪਾਂ ਇੱਥੋਂ ਇਹਦਾ ਕਾਣ ਕੱਢਾਂਗੇ ਆਪਾਂ। ਆਹ ਲਓ, ਠੀਕ ਆ। ਆਹ ਲਓ, ਇੱਥੋਂ ਆਪਾਂ ਨੂੰ ਡਾਊਨ ਕਰਤਾ ਇਸ ਤਰ੍ਹਾਂ, ਠੀਕ ਆ। ਇੱਥੋਂ ਜਿਹੜੀ ਆਪਾਂ ਦੇਵਾਂਗੇ 2 ਇੰਚ ਦਾ ਮਾਰਜਨ, ਠੀਕ ਆ। ਲੰਬਾਈ ਹੈਗੀ 38 ਇੰਚ, 2 ਇੰਚ ਆਪਾਂ ਨੇ ਸਿਲਾਈ ਦਾ, ਜੇ ਆਪਾਂ ਸਿਲਾਈ ਮਾਰਨੀ ਫਿਰ ਆਪਾਂ ਰੱਖਾਂਗੇ 2 ਇੰਚ, ਜੇ ਤਰਪਾਈ ਕਰਨੀ ਹੋਵੇ 2.5 ਇੰਚ, ਇਹ ਚੀਜ਼ ਯਾਦ ਰੱਖਣੀ ਆ। ਤੇ ਇੱਥੋਂ ਆਪਾਂ ਪਾਵਾਂਗੇ ਇਹਨਾਂ ਨੂੰ 13.5 ਇੰਚ, ਠੀਕ ਆ। ਝੋਲੀ ਰਹਿ ਜੂ ਇਹਨਾਂ ਦੀ ਬਣ ਕਰਕੇ 12.5 ਪੌਣੇ 13, ਕਿਉਂਕਿ ਥੋੜੇ ਭਾਰੇ ਆ ਸਰੀਰ ਦੇ, ਇਹ ਚੀਜ਼ ਦਾ ਧਿਆਨ ਰੱਖਣਾ। ਜੇ ਤੁਸੀਂ ਇਹਨੂੰ ਝੋਲੀ ਇਹਨਾਂ ਦੀ ਮਿਣੀ ਹੋਈ ਆਪਣੀ, ਜਿਹੜੀ ਇਹਨਾਂ ਦੀ ਅਗਲੀ ਝੋਲੀ ਉਹ 12.5, ਬੈਕ ਝੋਲੀ 15 ਇੰਚ। ਆਹ ਇੱਥੋਂ ਆਪਾਂ ਬਿਲਕੁਲ ਸਿੱਧਾ ਨਿਸ਼ਾਨ ਲਗਾਵਾਂਗੇ, ਇਸੇ ਤਰ੍ਹਾਂ ਹੀ ਆਹ ਨਿਸ਼ਾਨ ਲਾਵਾਂਗੇ। ਠੀਕ ਆ ਜੀ, ਆਹ ਵੀ ਨਿਸ਼ਾਨ ਹੋ ਕੇ ਨਾਲ ਨਾਲ ਆਪਣਾ ਇਸ ਤਰ੍ਹਾਂ ਸਕੇਲ ਫੱਟੀ ਦੇ ਨਾਲ ਇਧਰੋਂ ਸੈੱਟ ਕਰਕੇ, ਠੀਕ ਆ, ਬਿਲਕੁਲ ਸਹੀ ਆ ਰਿਹਾ ਨਾ। ਹੁਣ ਆਪਾਂ ਪੱਟ ਇਹਨਾਂ ਦਾ ਹੈਗਾ 31 ਇੰਚ, ਪੱਟ 31 ਆ, ਇੱਥੋਂ ਲਾਵਾਂਗੇ ਆਪਾਂ 30 ਇੰਚ, ਠੀਕ ਆ। 2 ਇੰਚ ਘੱਟ ਆ ਇਧਰੋਂ, ਆਹ ਮਿਣਿਆ ਕਰੋ ਕਿੰਨਾ, 13, ਇੱਥੋਂ ਵੀ ਆਪਾਂ ਪਾਵਾਂਗੇ 13, ਇੱਥੋਂ ਵੀ ਆਪਾਂ ਪਾਵਾਂਗੇ 13। 13 ਦਾ ਤੇ ਕਿੰਨਾ ਹੋ ਗਿਆ 6.5। ਮੂਹਰੀ ਕਿੰਨੀ ਹੈ 17, ਆਹ ਇੱਥੋਂ ਆਪਾਂ ਪਾਵਾਂਗੇ 17 ਪੂਰਾ ਪੂਰਾ, ਜਿੰਨਾ ਆਪਣੀ ਮੂਹਰੀ ਓਨਾ ਹੀ ਪਾਉਣਾ ਹੁੰਦਾ ਪੂਰਾ ਪੂਰਾ, ਜਿਹੜਾ ਦਬਾਅ ਰੱਖਣਾ ਉਹ ਬਾਅਦ ਚ ਵੱਡੇ ਪੱਲਿਆਂ ਦੇ ਵਿੱਚ ਰੱਖਾਂਗੇ। ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ ਕਿਸੇ ਭੈਣ ਨੂੰ ਸੰਗਣ ਦੀ ਲੋੜ ਨਹੀਂ, ਕਮੈਂਟ ਬਾਕਸ ਦੇ ਵਿੱਚ ਕਮੈਂਟ ਵੀ ਜਾ ਕੇ ਕਰ ਸਕਦੇ ਹੋ। ਬਾਕੀ ਜਮੀ ਸਮਝ ਆਉਂਦੀ ਮੈਨੂੰ ਫੋਨ ਤੇ ਵੀ ਸਮਝ ਸਕਦੇ ਹੋ ਹਨਾ, ਵੀ ਆਹ ਚੀਜ਼ ਦੀ ਬਾਈ ਸਾਨੂੰ ਸਮਝ ਨਹੀਂ ਆਉਂਦੀ, ਤੁਸੀਂ ਚੰਗੀ ਤਰ੍ਹਾਂ ਸਮਝਾਓ। ਬਾਕੀ ਜਿਹੜੇ ਭਰਾ ਜਾਂ ਭੈਣਾਂ ਬਿਲਕੁਲ ਨਵੇਂ ਹੁੰਦੇ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਹਨਾ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲੇ ਆ ਸਕੇ। ਹਲੋ ਹੁਣ ਆਪਾਂ ਇੱਥੋਂ ਆਹ ਨਿਸ਼ਾਨ ਚੱਕਾਂਗੇ, ਬਾਹਰ ਨੂੰ ਰੱਖਣਾ ਤੁਹਾਡੇ ਵਾਲੇ ਪਾਸੇ ਹਲਕਾ ਜਿਹਾ, ਜ਼ਿਆਦਾ ਨਹੀਂ ਹਲਕਾ, ਇੱਕ ਸੂਤ ਜਾਂ ਅੱਧਾ ਸੂਤ ਇੱਥੋਂ ਤੱਕ ਰੋਕ ਕੇ ਚਾਕ ਨੂੰ, ਆਹ ਦੇਖੋ, ਫਿਰ ਫੱਟੀ ਨੂੰ ਉੱਪਰ ਨੂੰ ਕੱਢ ਦੇਣਾ ਇਸ ਤਰ੍ਹਾਂ। ਹਾਂ ਠੀਕ ਆ ਜੀ। ਇਸੇ ਵਾਰੀ ਫੱਟੀ ਨੂੰ ਬਸ ਆਪਾਂ ਐਂ ਘੁਮਾਉਣਾ। ਫੱਟੀ ਕਈ ਵਾਰੀ ਕਿਸੇ ਭੈਣਾਂ ਨਵੀਆਂ ਨਵੀਆਂ ਹੁੰਦੀਆਂ ਨਾ, ਵੀ ਨਹੀਂ ਪਤਾ ਲੱਗਦਾ, ਕੋਈ ਦਿੱਕਤ ਨਹੀਂ। ਫੱਟੀ ਨੂੰ ਮੈਂ ਐਂ ਘੁਮਾ ਲਿਆ ਦੂਜਾ ਪਾਸਾ, ਹੁਣ ਆਪਾਂ ਨਿਸ਼ਾਨ ਲਾਵਾਂਗੇ। ਸੇਮ ਕਾਟ ਭੈਣਾਂ ਆਪਦੀ ਪਲਾਜੋ ਦੀ ਕੱਟ ਸਕਦੀਆਂ ਨੇ ਹਨਾ, ਜਿਹੜੀਆਂ ਭੈਣਾਂ ਨੇ ਆਪਦੇ ਪਲਾਜੋ ਵਗੈਰਾ ਕੱਟਣੇ ਆ ਉਹ ਸੇਮ ਕੱਟ ਕੱਟ ਸਕਦੇ ਹੋ। ਜੇ ਕਿਸੇ ਭੈਣ ਨੂੰ ਨਹੀਂ ਸਮਝ ਆਉਂਦੀ ਉਹ ਮੈਨੂੰ ਫੋਨ ਤੇ ਹੀ ਪੁੱਛ ਸਕਦੇ ਹੋ ਪਲਾਜੋ ਬਾਰੇ ਹਨਾ। ਫੁੱਲ ਬੈਲਟ ਵਾਲਾ ਜੇ ਬਣਾਉਣਾ ਤੁਸੀਂ ਫੁੱਲ ਬੈਲਟ ਵਾਲਾ ਹਨਾ, ਵੀ ਯਾਨੀ ਕਿ ਪੂਰੀ ਇਲਾਸਟਿਕ ਪਾਉਣੀ ਹੈ ਤਾਂ ਪੂਰੀ ਇਲਾਸਟਿਕ, ਜੇ ਅੱਧੀ ਇਲਾਸਟਿਕ ਅੱਧੀ ਬੈਲਟ ਲਾਉਣੀ ਉਹ ਵੀ ਮੈਨੂੰ ਤੁਸੀਂ ਪੁੱਛ ਸਕਦੇ ਹੋ ਫੋਨ ਕਰਕੇ। ਔਰ ਹੁਣ ਆਪਾਂ ਇਹਨੂੰ ਨਿਸ਼ਾਨਾਂ ਦੇ ਉੱਪਰ ਉੱਪਰ ਬਿਲਕੁਲ ਕੱਟਾਂਗੇ। ਲਓ ਜੀ, ਮੈਨੂੰ ਇਹ ਹੁੰਦਾ ਵੀ ਵੱਧ ਤੋਂ ਵੱਧ ਜਿੰਨੀ ਵੀ ਜਾਣਕਾਰੀ ਵੰਡੀ ਜਾਵੇ ਥੋੜੀ ਆ ਹਨਾ, ਤਾਂ ਕਿ ਕਿਸੇ ਭੈਣ ਦਾ ਜਾਂ ਭਰਾ ਦਾ ਫਾਇਦਾ ਹੋਵੇ। ਬਹੁਤ ਵਧੀਆ ਗੱਲ ਆ ਕਿਸੇ ਨੂੰ ਸਿਖਾਉਣਾ। ਬਾਕੀ ਭੈਣ ਮੈਂ ਦਿਨ ਵਾਲੀ ਵੀਡੀਓ 'ਚ ਵੀ ਕਿਹਾ ਸੀ ਇਹ ਗੱਲ ਹਨਾ, ਵੀ ਅੱਗੇ ਵੀਡੀਓ ਨਾ ਜ਼ਰੂਰ ਸ਼ੇਅਰ ਕਰਿਆ ਕਰੋ ਤੇ ਗੁਣ ਨੂੰ ਵੀ ਅੱਗੇ ਅੱਗੇ ਵੰਡਿਆ ਕਰੋ। ਜਿਹੜੀਆਂ ਭੈਣਾਂ ਨੂੰ ਕੰਮ ਆਉਂਦਾ ਉਹ ਕੋਸ਼ਿਸ਼ ਕਰਿਆ ਕਰੋ ਇੱਕ ਇੱਕ ਦੋ ਦੋ ਭੈਣਾਂ ਨੂੰ ਕਹਿ ਕੇ ਕੰਮ ਸਿਖਾਇਆ ਕਰੋ ਬਈ ਤੂੰ ਕੰਮ ਸਿੱਖ ਲੈ ਹਨਾ। ਇਹ ਚੀਜ਼ ਦਾ ਬਹੁਤ ਹੀ ਵੱਡਾ ਪੁੰਨ ਆ ਜਦੋਂ ਆਪਾਂ ਕਿਸੇ ਨੂੰ ਕੰਮ ਸਿਖਾਉਣੇ ਆ। ਤਾਂ ਕੋਸ਼ਿਸ਼ ਕਰਿਆ ਕਰੋ ਜਿਹੜੀਆਂ ਭੈਣਾਂ ਜਾਣਦੀਆਂ ਕੰਮ, ਕੋਲੇ ਬਿਠਾ ਕੇ ਦੂਜੀਆਂ ਭੈਣਾਂ ਨੂੰ ਅੱਗੇ ਗੁਣ ਵੰਡਿਆ ਕਰੋ, ਤਾਂ ਬਹੁਤ ਪੁੰਨ ਵਾਲਾ ਕੰਮ ਆ ਇਹ ਹਨਾ। ਚਲੋ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਘੁਮਾ ਲਿਆ ਪਾਸਾ। ਲਓ ਜੀ, ਹੁਣ ਆਪਾਂ ਇੱਥੋਂ ਇਸੇ ਤੇ ਘੁਮਾ ਲਾਂਗੇ। ਸੇਮ ਕਾਟ ਤੁਸੀਂ ਆਪਦੀ ਪਲਾਜੋ ਦੀ ਕੱਟ ਸਕਦੇ ਹੋ, ਸੇਮ ਕਾਟ ਹੀ ਆਪਾਂ ਪੈਂਟ ਕੱਟਦੇ ਹੁੰਦੇ ਹਾਂ ਹਨਾ। ਹਾਂ, ਬਸ ਆਹ ਟੱਕ ਦਾ ਆਪਾਂ ਨੇ ਧਿਆਨ ਰੱਖਣਾ। ਇਧਰੋਂ ਆਪਾਂ ਦੋ ਸੂਤ ਡਾਊਨ ਰੱਖਣਾ। ਜਿਹੜੀਆਂ ਭੈਣਾਂ ਕਹਿੰਦੀਆਂ ਨਾ ਪਜਾਮਾ ਉੱਪਰ ਨੂੰ ਚੜਦਾ, ਉਹ ਸੇਮ ਕਾਟ ਕੱਟਿਆ ਕਰੋ, ਫਿਰ ਪਜਾਮਾ ਉੱਪਰ ਨੂੰ ਨਹੀਂ ਚੜੂਗਾ। ਇੱਥੋਂ ਦੋ ਸੂਤ ਵੱਧ ਰੱਖਾਂਗੇ ਆਪਾਂ। ਠੀਕ ਆ। ਥੋੜਾ ਥੋੜਾ ਕੱਪੜਾ ਵੀ ਕਿਰਸ ਕਰਕੇ ਬਚਾਇਆ ਕਰੋ ਜਿੰਨਾ ਵੀ ਹੋ ਸਕਦਾ, ਤਾਂ ਕਿ ਉਧਰੋਂ ਆਪਣੀ ਬਾਂਹ ਸਿੱਧੀ ਨਿਕਲ ਸਕੇ। ਕੋਸ਼ਿਸ਼ ਤਾਂ ਆਪਣੀ ਇਹੀ ਹੋਊ ਨਾ, ਬਾਕੀ ਜਦੋਂ ਆਪਾਂ ਉਧਰ ਜਾਵਾਂਗੇ ਫਿਰ ਆਪਾਂ ਨੂੰ ਪਤਾ ਲੱਗ ਜੂ ਵੀ ਕਿੰਨਾ ਕੱਪੜਾ ਬਚਦਾ ਆਪਣੇ ਕੋਲ। ਚਲੋ ਇੱਥੋਂ ਆਪਾਂ ਚੱਕਾਂਗੇ 1.5 ਇੰਚ ਬੈਕ ਪੱਲਾ। ਜੇ ਬੈਕ ਜ਼ਿਆਦਾ ਭਾਰੀ ਹੈ ਫਿਰ ਆਪਾਂ ਨੂੰ 1.75, 2 ਤੱਕ ਵੀ ਜਾਣਾ ਪੈਂਦਾ। ਕਈ ਵਾਰੀ ਬਾਹਲਾ ਭਾਰਾ ਸਰੀਰ ਹੁੰਦਾ ਉਹਨਾਂ ਦੇ, ਨਾਰਮਲ ਸਰੀਰ ਵਾਲਿਆਂ ਦੀ ਛਾਤੀ ਹੁਣ ਜਿਵੇਂ ਇਹਨਾਂ ਦੀ 37 ਆ ਤੇ ਪੇਟ 38, ਉਹਨਾਂ ਦੇ ਬਸ 1.5 ਇੰਚ ਬਹੁਤ ਆ। ਇੱਥੋਂ ਆਪਾਂ 2 ਇੰਚ, ਇੱਥੋਂ ਵੀ 2 ਇੰਚ, ਇੱਧਰੋਂ 3 ਇੰਚ, ਠੀਕ ਆ। 3 ਇੰਚ ਪਾਉਣ ਦਾ ਮਤਲਬ ਇਹ ਆ, ਨਾਲੇ ਤਾਂ ਆਪਣੀ ਇਹਦੇ ਨਾਲ ਬੈਕ ਵੱਧ ਜਾਂਦੀ, ਨਾਲੇ ਆਪਣਾ ਪੱਟ ਜਿਹੜਾ ਘੱਟ ਰੱਖਿਆ ਸੀ ਆਪਾਂ ਉਹ ਪੂਰਾ ਹੋ ਜਾਂਦਾ। ਆਹ ਦੇਖੋ ਪੱਟ ਕਿੰਨਾ ਆਪਣਾ ਹੈਗਾ 31, ਆਪਾਂ ਇੱਥੋਂ ਰੱਖੇ 30, ਅੱਜ ਜਿਹੜਾ ਪਾਵਾਂਗੇ ਇਹਦੇ ਨਾਲ ਪੱਟ ਪੂਰਾ ਹੋ ਜੂ। ਇੱਧਰੋਂ ਆਪਾਂ ਪਾਵਾਂਗੇ 1.5 ਇੰਚ, ਠੀਕ ਆ। ਆਹ ਹੋ ਗਿਆ ਆਪਣਾ 1.5 ਇੰਚ। ਸੇਮ ਕਾਟ ਭੈਣੋ ਤੁਸੀਂ ਆਪਦੀ ਪਲਾਜੋ ਦੀ ਕੱਟ ਸਕਦੇ ਹੋ। ਬਾਕੀ ਜਿਹੜੀਆਂ ਭੈਣਾਂ ਨੂੰ ਨਾਪ ਲੈਣ ਦੇ ਵਿੱਚ ਦਿੱਕਤ ਆਉਂਦੀ ਉਹ ਮੈਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਲਿਖਿਆ ਕਰੋ, ਮੈਂ ਵਾਰੀ-ਵਾਰੀ ਤੁਹਾਨੂੰ ਨਾਪ ਲੈ ਕੇ ਪਲਾਜੋ ਦਾ ਸਮਝਾ ਦੂੰਗਾ, ਠੀਕ ਆ, ਵੀ ਇਸ ਤਰ੍ਹਾਂ ਆਪਾਂ ਨਾਪ ਲੈ ਸਕਦੇ ਹਾਂ ਪਲਾਜੋ ਦਾ। ਹਲੋ ਫੱਟੀ ਆਪਾਂ ਇਸ ਤਰ੍ਹਾਂ ਲਾਉਣੀ ਆ, ਦੇਖੋ ਆਹ ਪਾਸਾ ਗਲਾਈ ਵਾਲਾ ਉੱਪਰ ਹੋਣਾ ਚਾਹੀਦਾ ਤੁਹਾਡਾ ਜਦੋਂ ਤੁਸੀਂ ਫੱਟੀ ਲਾਉਣੀ ਹੈ, ਭਾਵੇਂ ਲੇਡੀ ਪਲਾਜੋ ਕੱਟਦੇ ਆਪਾਂ, ਭਾਵੇਂ ਜੈਂਟਸ ਪਜਾਮਾ। ਆਹ ਇੱਥੋਂ ਆਪਾਂ ਬਿਲਕੁਲ ਸਿੱਧਾ ਹੀ ਨਿਸ਼ਾਨ ਲਾਉਣਾ ਹੁੰਦਾ, ਠੀਕ ਆ। ਇਹ 'ਚ ਨਹੀਂ ਕੋਈ ਟੇਢ ਵਗੈਰਾ ਪਾਉਣਾ, ਇਸੇ ਤਰ੍ਹਾਂ ਹੀ ਆਪਾਂ ਆਹ ਨਿਸ਼ਾਨ ਲਾਉਣਾ। ਹਾਂ ਲਓ ਜੀ, ਜਿਹੜੀਆਂ ਭੈਣਾਂ ਦੀ ਚੀਜ਼ ਸਮਝ ਆਉਂਦੀ ਹੈ ਮੇਰੀ ਗੱਲਬਾਤ ਹਨਾ, ਉਹ ਜ਼ਰੂਰ ਕਮੈਂਟ ਕਰਕੇ ਮੈਨੂੰ ਦੱਸਿਆ ਕਰੋ, ਤਾਂ ਕਿ ਉਹਦੇ ਨਾਲ ਵੀ ਮੈਂ ਮੋਟੀਵੇਟ ਹੋ ਕੇ ਵੱਧ ਤੋਂ ਵੱਧ ਵੀਡੀਓ ਬਣਵਾਉਣਾ ਹਨਾ। ਕੋਸ਼ਿਸ਼ ਮੇਰੀ ਇਹੀ ਹੁੰਦੀ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ, ਵੀ ਮੈਂ ਇੱਥੋਂ ਤੱਕ ਸੋਚ ਰੱਖਿਆ ਵੀ ਛੇਤੀ ਆਪਾਂ ਸਿਲਾਈ ਵਾਲੀਆਂ ਵੀਡੀਓ ਪਾਇਆ ਕਰਕੇ, ਜਿਹੜੀਆਂ ਭੈਣਾਂ ਨੂੰ ਦਿੱਕਤ ਆਉਂਦੀ ਹੈ ਸਿਲਾਈ ਕਰਨ ਦੇ ਵਿੱਚ ਕੁੜਤੇ ਪਜਾਮੇ, ਉਹ ਤੁਹਾਡਾ ਹੱਥ ਬਿਲਕੁਲ ਸਾਫ਼ ਹੋ ਜੇ ਹਨਾ।
ਹਲੋ ਨਿਸ਼ਾਨਾਂ ਦੇ ਬਿਲਕੁਲ ਆਪਾਂ ਉੱਪਰ ਉੱਪਰ ਕੱਟਾਂਗੇ। ਬਾਕੀ ਕਿਸੇ ਵੀ ਤਰ੍ਹਾਂ ਦਾ ਟੇਲਰ ਮਟੀਰੀਅਲ ਜੇ ਕਿਸੇ ਭੈਣ ਨੇ ਬਠਿੰਡੇ ਸ਼ਹਿਰ ਤੋਂ ਲੈਣਾ ਹੁੰਦਾ, ਉਹ ਵੀ ਮੇਰੇ ਨਾਲ ਸੰਪਰਕ ਕਰ ਲਿਆ ਕਰੋ, ਹਨਾ। ਵੀ ਦੁਕਾਨ ਦਾ ਕਿਸੇ ਭੈਣ ਨੇ ਐਡਰੈਸ ਲੈਣਾ ਵੀ ਕਿੱਥੋਂ ਮਿਲਦਾ, ਹਨਾ, ਆਪਾਂ ਨੂੰ ਟੇਲਰ ਮਟੀਰੀਅਲ ਸਹੀ, ਉਹ ਤੁਸੀਂ ਮੈਨੂੰ ਭੈਣੋ ਫੋਨ ਕਰਕੇ ਜਾਂ ਅੰਮ੍ਰਿਤਪਾਲ ਕੌਰ ਦਾ ਵੀ ਤੁਹਾਡੇ ਕੋਲ ਸ਼ਾਇਦ ਨੰਬਰ ਹੋਊ, ਉਹਨਾਂ ਨੂੰ ਫੋਨ ਕਰਕੇ ਤੁਸੀਂ ਪੁੱਛ ਕੇ ਆਪਣਾ ਟੇਲਰ ਮਟੀਰੀਅਲ ਵੀ ਕਿੱਥੋਂ ਸਹੀ ਮਿਲਦਾ, ਕਿੱਥੇ ਰੇਟ ਸਹੀ ਆ, ਕਿੱਥੋਂ ਵਧੀਆ ਮਿਲਦਾ, ਹਨਾ। ਉਹ ਚੀਜ਼ ਪੂਰਾ, ਕਿਉਂਕਿ ਆਪਣਾ ਸਭ ਤੋਂ ਮਟੀਰੀਅਲ ਤੋਂ ਸ਼ੁਰੂ ਹੁੰਦਾ ਕੰਮ। ਆਪਾਂ ਜੇ ਮਟੀਰੀਅਲ ਹਲਕਾ ਲਾਵਾਂਗੇ ਤਾਂ ਵੀ ਗਾਹਕ ਨਾਰਾਜ਼ ਹੋ ਜਾਂਦਾ, ਹਨਾ। ਤਾਂ ਕੋਸ਼ਿਸ਼ ਕਰਿਆ ਕਰੋ ਮਟੀਰੀਅਲ ਵਧੀਆ ਤੇ ਰੇਟ ਆਪਾਂ ਨੂੰ ਸਹੀ ਮਿਲੇ, ਜਿੱਥੇ ਆਪਣੀ ਗੱਲਬਾਤ ਸੁਣੀ ਜਾਵੇ, ਹਨਾ। ਉਹ ਜੇ ਕਿਸੇ ਭੈਣ ਨੇ ਆਪਣੇ ਤੋਂ ਨੰਬਰ ਲੈਣਾ, ਉਹ ਮੇਰੇ ਤੋਂ ਲੈ ਸਕਦੇ ਹੋ ਟੇਲਰ ਮਟੀਰੀਅਲ ਵਾਲਿਆਂ ਦਾ, ਹਨਾ, ਜਿੱਥੋਂ ਆਪਣੇ ਧਾਗੇ ਬਟਨ ਮਿਲਦੇ ਆ। ਚਲੋ ਇੱਥੋਂ ਆਪਾਂ ਹੁਣ ਆਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ ਜਦੋਂ ਆਪਾਂ ਨੇ ਘਰੇ ਪਲਾਜੋ ਕੱਟਣਾ। ਆ ਨੇੜੇ ਕਰਕੇ ਦਿਖਾ ਦੂੰਗਾ, ਇੰਨਾ ਘੱਟੋ ਘੱਟ ਡਾਊਨ ਰੱਖਣਾ ਵੱਡੇ ਪੱਲਿਆਂ ਨੂੰ, ਠੀਕ ਆ। ਇੱਥੇ ਆਪਾਂ ਹੁਣ ਸਿਉਣ ਮਾਰਨੀ ਇਹਦੇ, ਇੱਥੇ ਆਪਾਂ ਪਾਵਾਂਗੇ ਇਹਦਾ ਨੰਬਰ ਕਿੰਨਾ, ਠੀਕ ਆ। ਇਸ ਤਰ੍ਹਾਂ ਟੇਪ ਵਗੈਰਾ ਰੱਖਿਆ ਕਰੋ ਕੋਲੇ, ਕੱਪੜੇ ਦੇ ਉੱਪਰ ਆਪਾਂ ਨੇ ਨਹੀਂ ਲਿਖਣਾ, ਸਿੱਧੇ ਪਾਸੇ ਖਾਸ ਕਰਕੇ, ਹਨਾ। ਨੰਬਰ ਹੈਗਾ ਇਹਨਾਂ ਦਾ 1600 ਪੂਰਾ, ਆਪਾਂ ਇੱਥੇ ਲਿਖਾਂਗੇ ਪੂਰਾ 1600। ਜੇ ਆਪਾਂ ਨਾਲਾ ਪਾਉਣਾ ਇੱਥੇ ਲਿਖਾਂਗੇ ਇੱਥੇ ਨਾਲਾ, ਠੀਕ ਆ। ਇੱਥੇ ਚਿੜੀ ਬਣੂਗੀ, ਇੱਥੇ ਲਿਖਾਂਗੇ ਆਪਾਂ ਸਿਲਾਈ, ਸਿਲਾਈ ਮਾਰਨੀ, ਕਿਉਂਕਿ ਇਹਨਾਂ ਨੇ ਕੰਮ 'ਚ ਹੀ ਕੱਪੜੇ ਪਾਉਣੇ, ਕਹਿ ਕੇ ਗਏ ਵੀ ਸਿਉਣ ਮਾਰਨੀ। ਲੰਬਾਈ ਲਿਖਣੀ ਵੀ 38 ਕਰਨੀ ਆਪਾਂ, ਠੀਕ ਆ। ਹੁਣ ਪਜਾਮਾ ਵੀ ਆਪਣਾ ਕੱਟ ਹੋ ਗਿਆ। ਹੁਣ ਆਪਾਂ ਇੱਥੋਂ ਨੂੰ ਕੱਟ ਕੇ ਪਹਿਲਾਂ ਸਿੱਧਾ ਕਰਾਂਗੇ, ਫਿਰ ਆਪਾਂ ਦੇਖਾਂਗੇ ਵੀ ਇੱਥੋਂ ਬਾਂਹ ਆਪਣੀ ਨਿਕਲਦੀ ਆ ਜਾਂ ਨਹੀਂ ਨਿਕਲਦੀ, ਕਿਉਂਕਿ ਬਾਂਹ ਦੀ ਲੰਬਾਈ ਇਹਨਾਂ ਦੀ ਕਾਫੀ ਜ਼ਿਆਦਾ ਆ, 25.5 ਇੰਚ ਬਾਂਹ। ਜੇ ਆਪਣੇ ਕੋਲੇ 24.5 ਦਾ ਪੀਸ ਬਚੂਗਾ ਫਿਰ ਤਾਂ ਇਹਦੀ ਬਾਂਹ ਸਿੱਧੀ ਨਿਕਲ ਜੂ ਇੱਥੋਂ, ਹਨਾ। ਨਹੀਂ ਫਿਰ ਆਪਾਂ ਨੂੰ ਰੇਬ ਕੱਟਣੀ ਪਊਗੀ, ਉਹ ਆਪਣੀ ਮਜਬੂਰੀ ਹੋ ਜਾਂਦੀ। ਇੱਕ ਵਾਰੀ ਆਪਾਂ ਫੀਤਾ ਮਾਰ ਕੇ ਦੇਖਾਂਗੇ ਇੱਥੋਂ ਕਿੰਨਾ ਕੱਪੜਾ। ਜੇ ਆਪਣਾ 24.5 ਕੱਪੜਾ ਤਾਂ ਬਹੁਤ ਵਧੀਆ ਗੱਲ ਆ, ਹਨਾ। ਫਿਰ ਆਪਣੀ ਬਾਂਹ ਸਿੱਧੀ ਨਿਕਲ ਆਊਗੀ। ਹਲੋ ਇਧਰੋਂ ਘੱਟ ਆ, ਇਧਰੋਂ ਵੱਧ ਆ। ਹੁਣ ਆਪਾਂ ਇਧਰੋਂ ਬਾਈ ਦੀ ਬਾਂਹ ਕੱਟ ਸਕਦੇ ਆ 24.5। ਜਿਹੜੇ ਭੈਣਾਂ ਕੋਲੇ 5.5 ਮੀਟਰ ਕੱਪੜਾ ਹੁੰਦਾ, ਉਹ ਆ ਜ਼ਰੂਰ ਕਾਟ ਕੱਟਿਆ ਕਰੋ, ਇਹਦੇ ਨਾਲ ਬਾਹਾਂ ਬਣਾਉਣ 'ਚ ਵੀ ਦਿੱਕਤ ਨਹੀਂ ਆਉਂਦੀ, ਜਦੋਂ ਬਾਂਹ ਪਾਈ ਹੁੰਦੀ ਘੁੰਮਦੀ ਨਹੀਂ ਬਾਂਹ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਹੁਣ ਛਾਤੀ ਹੈਗੀ 36, 36 ਦਾ ਅੱਧ ਕਰੋ, 36 ਦਾ ਅੱਧ ਕਿੰਨਾ ਹੋ ਗਿਆ 18, 18 ਤੇ 2 20, 20.5 ਮੋਢਾ ਬਣਦਾ ਨਾ, ਕਿਉਂਕਿ ਛਾਤੀ ਨੇ 37 ਆ, ਯਾਨੀ ਕਿ 10.25 ਮੋਢਾ। ਇਹ ਚੀਜ਼ ਦਾ ਵੀ ਲਾਜ਼ਮੀ ਧਿਆਨ ਰੱਖਣਾ ਭੈਣਾਂ ਨੇ, ਮੋਢਾ ਵੀ ਛਾਤੀ ਦਾ ਅੱਧ ਕਰਕੇ ਉਹਦੇ ਵਿੱਚ 2 ਇੰਚ ਪਾ ਦੇਣਾ, ਬਿਲਕੁਲ ਤੁਹਾਡਾ ਮੋਢਾ ਸਹੀ ਨਿਕਲ ਕੇ ਆਜੂ। ਵਿੱਚ ਹੀ ਮਾਰਜਨ ਆ ਇਹ, ਇਹਦੇ ਵਿੱਚ ਐਕਸਟਰਾ ਮਾਰਜਨ ਨਹੀਂ ਪਾਉਣਾ, ਹਨਾ। ਕਈ ਵਾਰੀ ਕੋਈ ਭੁਲੇਖਾ ਹੁੰਦਾ, ਇਹਦੇ ਵਿੱਚ ਹੀ ਮਾਰਜਨ ਆ, ਆਪਾਂ ਨੇ ਹੋਰ ਮਾਰਜਨ ਨਹੀਂ ਪਾਉਣਾ। ਇੱਥੋਂ ਆਪਾਂ ਇੱਕ ਵਾਰੀ ਕੱਟ ਕੇ ਚਾਰੇ ਲੱਟ ਸਿੱਧੇ ਕਰ ਲਈਏ। ਲਓ ਜੀ, ਨੀਚੇ ਨੂੰ ਪਾਵਾਂਗੇ ਆਪਾਂ 4 ਇੰਚ। ਇੱਥੋਂ ਬਾਂਹ ਦੀ ਲੰਬਾਈ ਕਿੰਨੀ ਹੈ? 25, ਆਪਾਂ ਰੱਖਾਂਗੇ 24। ਹਾਂ, ਠੀਕ ਆ। ਕਾਫ ਕਿੰਨੇ ਆ? 10, ਮੂਹਰੋਂ ਰੱਖਾਂਗੇ ਆਪਾਂ 6। ਇਹ ਧਿਆਨ ਰੱਖਿਆ ਕਰੋ ਵੀ 5.5 ਆਪਾਂ ਉਹਨਾਂ ਦੇ ਰੱਖਣਾ ਜਿਹੜੇ ਭਰਾ ਫਿਟਿੰਗ ਮੰਗਦੇ ਬਾਂਹ ਦੀ। ਤਾਈਓ ਆਪਾਂ ਕੂਹਣੀ ਮਿਣੀ, ਕੂਹਣੀ ਕਿੰਨੀ ਹੈ? 15, ਆਪਾਂ ਰੱਖਾਂਗੇ ਜਿੰਨਾ ਦਬਾਊਗਾ 15.5, 5.75। ਇੱਥੋਂ ਆਪਾਂ ਦੇਵਾਂਗੇ ਗਲਾਈ 2 ਇੰਚ ਛੱਡ ਕੇ ਆਹ ਵਾਲੀ। ਠੀਕ ਆ। ਹੁਣ ਆਹ ਜਿਹੜਾ ਨਿਸ਼ਾਨ ਲਾਉਣਾ ਹੁੰਦਾ ਆਪਾਂ, ਉਹ ਫੱਟੀ ਨਾਲ ਹੀ ਲਾਇਆ ਕਰੋ। ਜਦੋਂ ਆਪਾਂ ਲੇਡੀ ਸੂਟ ਕਰਦੇ ਉਦੋਂ ਵੀ ਆਹ ਨਿਸ਼ਾਨ ਫੱਟੀ ਦੇ ਨਾਲ ਹੀ ਲਾਇਆ ਕਰੋ। ਲਓ ਜੀ, ਠੀਕ ਆ। ਇੱਥੋਂ ਪਹਿਲਾਂ ਆਪਾਂ ਇੱਥੋਂ ਰੱਖਾਂਗੇ ਬਾਹਰ ਨੂੰ, ਇਹ ਆ ਦੇਖੋ। ਇਸੇ ਤਰ੍ਹਾਂ ਹੀ ਜਿਵੇਂ ਆਪਾਂ ਪਜਾਮਾ ਡਾਊਨ ਕਰਦੇ ਆ, ਬਾਂਹ ਦੇ ਚਾਰੇ ਪੱਲੇ ਲਮਕਾ ਦਿਆ ਕਰੋ। ਲਓ, ਇੱਥੋਂ ਆਪਾਂ ਚੱਕਾਂਗੇ ਇਹਦੀ ਗਲਾਈ। ਆਹ ਵਾਲੀ ਮੈਂ ਤੁਹਾਨੂੰ ਹਮੇਸ਼ਾ ਦੱਸਦਾ ਵੀ ਦਬਾ ਛੱਡ ਕੇ ਸਿਆਉਣ ਦਾ, ਫਿਰ ਆਪਾਂ ਨਿਸ਼ਾਨ ਲਾਵਾਂਗੇ ਇੱਥੇ ਫੱਟੀਆਂ ਦਾ 6 ਇੰਚ, 6, 5.75 ਇੰਚ, ਉਹ ਆਪਾਂ ਦੇਖ ਕੇ ਆਪਦੀ ਲੋੜ ਮੁਤਾਬਕ ਕੱਟ ਸਕਦੇ ਹਾਂ। ਦੋ ਲੜ ਚੱਕਾਂਗੇ ਆਪਾਂ। ਹੁਣ ਆਪਾਂ ਮੂਹਰਲੇ ਦੋ ਪੱਲਿਆਂ ਤੇ ਹਲਕੀ ਜਿਹੀ ਗਲਾਈ ਦਿੰਦੇ ਹੁੰਦੇ ਆ, ਜਿਵੇਂ ਲੇਡੀ ਸੂਟਾਂ ਦਿੰਦੇ ਉਹ ਵੀ ਜੈਂਟਸ ਦੇ। ਇਹ ਇੱਥੋਂ ਬਸ ਤੁਸੀਂ ਇੱਥੇ ਜਾ ਕੇ ਕੈਂਚੀ ਬਾਹਰ ਕੱਢ ਦੇਣੀ ਆ। ਠੀਕ ਆ। ਹੁਣ ਆਪਣਾ ਰਹਿ ਗਿਆ ਤੀਰਾ, ਫਿਰ ਆਪਾਂ ਕਰਾਂਗੇ ਸਮਾਪਤੀ ਕੱਟ ਕੇ ਇਹਨੂੰ। ਠੀਕ ਆ। ਆਹ ਕੁੜਤੇ ਦੇ ਨਾਲ ਕੱਪੜਾ ਲਿਆ ਸੀ ਆਪਣੇ ਕੋਲ, ਇਹ ਵੀ ਕੱਪੜਾ ਹੈਗਾ, ਤੇ ਇੱਕ ਕੱਪੜਾ ਆਪਣੇ ਕੋਲੇ ਆਹ ਪਜਾਮੇ ਨਾਲ ਲਿਆ ਸੀਗਾ, ਇਹ ਸੌਰੀ ਆਹ ਪਿਆ। ਇੱਥੋਂ ਆਪਾਂ ਤੀਰਾ ਕੱਟਾਂਗੇ, ਉਹਦੇ ਵਿੱਚੋਂ ਨਾਲਾ, ਨਾਲੇ ਦੇ ਵਿੱਚ ਕੋਸ਼ਿਸ਼ ਕਰਿਆ ਕਰੋ ਵੀ ਇੱਕੋ ਹੀ ਜੋੜ ਪਾਇਆ ਕਰੋ, ਬਾਹਲੇ ਜੋੜ ਨਹੀਂ ਪਾਉਣੇ ਹੁੰਦੇ ਨਾਲੇ 'ਚ, ਫਿਰ ਟੁੱਟਣ ਦਾ ਰਹਿੰਦਾ ਡਰ, ਹਨਾ। ਤੀਰਾ ਇਹਨਾਂ ਦਾ ਹੈਗਾ 17.5, ਆਪਾਂ ਕਿੰਨਾ ਲਾਵਾਂਗੇ? 19.5 ਇੰਚ। ਠੀਕ ਆ। ਸਭ ਤੋਂ ਪਹਿਲਾਂ ਆਪਾਂ ਕੱਟਾਂਗੇ ਇਹਦੀ ਕੰਨੀ। ਕੰਨੀ ਆਪਾਂ ਤੀਰੇ ਦੇ ਵਿੱਚ ਜਾਂ ਕਿਸੇ ਵੀ ਹੋਰ ਭਾਗ ਦੇ ਵਿੱਚ ਨਹੀਂ ਰੱਖਣੀ ਹੁੰਦੀ, ਇਹ ਹਮੇਸ਼ਾ ਯਾਦ ਰੱਖਿਆ ਕਰੋ। ਹੁਣ ਤੀਰਾ ਇਹਨਾਂ ਦਾ ਹੈਗਾ ਭੈਣੋ 17.5, ਆਪਾਂ ਰੱਖਾਂਗੇ 18.5 ਇੰਚ। ਆਹ ਲਓ, 9.25, ਇੱਥੋਂ 4 ਇੰਚ, ਇੱਥੋਂ 5 ਇੰਚ, ਇੱਥੋਂ 2.5.1 ਸੂਤ, ਕਿਉਂਕਿ ਕਾਲਰ 16, ਤਾਈਓ ਆਪਾਂ 2.5.1 ਸੂਤ, ਨੀਚੇ ਨੂੰ 1.5 ਇੰਚ। ਠੀਕ ਆ। ਜਿਹੜਾ ਆਹ ਹਿੱਸਾ ਹੁੰਦਾ ਇਹ 1.5 ਇੰਚ ਪਾ ਲਿਆ ਕਰੋ, ਛਾਂਟ ਬਾਅਦ ਚ ਪਾ ਲਿਆ ਕਰੋ, ਪਹਿਲਾਂ ਗਲਾ ਛੋਟਾ ਹੀ ਰੱਖਿਆ ਕਰੋ। ਇਸੇ ਤਰ੍ਹਾਂ ਹੀ ਆਪਾਂ ਇੱਧਰੋਂ, ਲਓ ਜੀ, ਆਹ ਆਪਣੀ ਹੋ ਗਈ 1.5 ਇੰਚ ਦੀ ਗਲਾਈ।
ਕਿਸੇ ਵੀ ਚੀਜ਼ ਦੀ ਨਾ ਸਮਝ ਆਈ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਭੈਣਾਂ ਜ਼ਰੂਰ ਕਮੈਂਟ ਕਰਨ। ਜੇ ਸਮਝ ਆਉਂਦੀ ਆ ਤਾਂ ਵੀ ਕਮੈਂਟ ਕਰਿਆ ਕਰੋ, ਹਨਾ। ਜਦੋਂ ਤੁਸੀਂ ਕਮੈਂਟ ਕਰਦੇ ਹੋ ਫਿਰ ਮੈਨੂੰ ਵੀ ਖੁਸ਼ੀ ਹੁੰਦੀ ਵੀ ਹਾਂ ਭੈਣਾਂ ਗੌਰ ਨਾਲ ਵੀਡੀਓ ਦੇਖਦੀਆਂ। ਜਿਹੜੀਆਂ ਭੈਣਾਂ ਵੀਡੀਓ ਦੇਖ ਕੇ ਛੱਡ ਦਿੰਦੀਆਂ, ਉਹਨਾਂ ਨੂੰ ਜੇ ਨਹੀਂ ਵੀ ਲਿਖਣਾ ਆਉਂਦਾ, ਉਹ ਕੋਈ ਕੁਛ ਵੀ ਫੁੱਲ ਵਗੈਰਾ ਭੇਜ ਦਿਆ ਕਰੋ, ਫਿਰ ਮੈਨੂੰ ਪਤਾ ਲੱਗਦਾ ਵੀ ਹਾਂ ਤੁਸੀਂ ਵੀਡੀਓ ਦੇਖਦੇ ਹੋ, ਹਨਾ। ਬਾਕੀ ਜਿਹੜੀਆਂ ਭੈਣਾਂ ਆਪਣੇ ਤੋਂ ਕੱਪੜੇ ਸਿਲਾਈ ਕਰਾਉਣਾ ਚਾਹੁੰਦੀਆਂ ਹਨਾ, ਉਹ ਤੁਸੀਂ ਟੈਲੀਫੋਨ ਕਰਕੇ ਵੀ ਆ ਸਕਦੇ ਹੋ, ਆਨਲਾਈਨ ਨਾਪ ਦੇ ਕੇ ਵੀ ਕੱਪੜੇ ਸਿਲਾਈ ਕਰ ਸਕਦੇ ਹੋ, ਹਨਾ, ਕਰਾ ਸਕਦੇ ਹੋ। ਤਾਂ ਇੱਥੇ ਆਪਾਂ ਲਿਖਾਂਗੇ 1600, ਪੂਰਾ ਨੰਬਰ ਹੋ ਗਿਆ। ਸਾਰਾ ਸੂਟ ਆਪਣਾ ਕੱਟਿਆ ਗਿਆ, ਬਾਲ ਵਾਲਾ ਕੁੜਤਾ ਪਜਾਮਾ। ਤੇ ਬਾਕੀ ਜਿਹੜੀ ਆਪਾਂ ਮੇਨ ਮੈਂ ਤੁਹਾਨੂੰ ਦੱਸਣਾ ਸੀ, ਜਿਹੜੀਆਂ ਭੈਣਾਂ ਦੇ ਸੂਟ ਪਿੱਛੇ ਨੂੰ ਜਾਂਦੇ ਗਲੇ ਹਨਾ ਬਣਾਉਣ ਤੋਂ ਬਾਅਦ, ਉਹਦਾ ਕੀ ਹੱਲ ਆ। ਅੱਜ ਮੈਂ ਇਹਤੇ ਪੂਰੀ ਸਰਚ ਮਾਰੀ ਇਸ ਵਿਸ਼ੇ ਤੇ, ਕਿਉਂਕਿ ਸਭ ਤੋਂ ਵੱਡੀ ਦਿੱਕਤ ਭੈਣੋ ਤੁਹਾਨੂੰ ਆਉਂਦੀ ਆ, ਸਾਡੇ ਸੂਟਾਂ ਦੇ ਵਿੱਚ ਇਹ ਚੀਜ਼ ਨਹੀਂ ਆਉਂਦੀ। ਤੁਸੀਂ ਕੀ ਕਰਨਾ, ਸਾਰਾ ਸੂਟ ਨੂੰ ਉਸ ਤੋਂ ਬਾਅਦ ਬਣਾਉਣ ਜਦੋਂ ਬਣ ਗਿਆ ਉਦੋਂ ਹੀ ਆਪਾਂ ਨੂੰ ਪਤਾ ਲੱਗੂ ਗਲਾ ਪਿੱਛੇ ਨੂੰ ਜਾਂਦਾ। ਆਪਾਂ ਨੇ ਕੀ ਕਰਨਾ, ਬਾਹਾਂ ਉਹਦੀਆਂ ਉਧੇੜ ਕੇ ਅੱਡ ਕਰ ਲੈਣੀਆਂ, ਸਾਈਡ ਵਾਲੀਆਂ ਸਲਾਈਆਂ ਉਧੇੜ ਦੇਣੀਆਂ ਪਹਿਲਾਂ। ਕੈਮਰਾ ਨੇੜੇ ਲਿਆਓ। ਜਦੋਂ ਆਪਾਂ ਸਾਈਡ ਵਾਲੀਆਂ ਸਿਉਣਾ ਉਧੇੜਾਂਗੇ, ਫਿਰ ਕੀ ਕਰਨਾ, ਜਿਹੜੇ ਆਪਣੇ ਆਹ ਟੱਕ ਹੁੰਦੇ ਆ ਇਹਨੂੰ ਲਗਭਗ ਪੌਣਾ ਇੰਚ ਡਾਊਨ ਕਰ ਦਿਓ। ਉੱਪਰੋਂ ਗਲਾ ਨਹੀਂ ਉਧੇੜਨਾ, ਪੱਟਣਾ ਨਹੀਂ ਆਹ, ਠੀਕ ਆ। ਆਹ ਸਲਾਈ ਨੂੰ ਟੱਕ ਤੋਂ ਇਸ ਤਰ੍ਹਾਂ ਡਾਊਨ ਕਰ ਦਿਓ ਪੌਣਾ ਇੰਚ, ਠੀਕ ਆ। ਫਿਰ ਉਹ ਅੱਗੇ ਨੂੰ ਆ ਜਾਊਗਾ ਸਾਰੀ ਕੁੜਤੀ। ਜਦੋਂ ਪੌਣਾ ਇੰਚ ਕੁੜਤੀ ਅੱਗੇ ਨੂੰ ਆ ਗਈ, ਫਿਰ ਉਹ ਆਪਣੀ ਕੁੜਤੀ ਅੱਗੇ ਨੂੰ ਰਹੂ, ਗਲਮਾਂ ਜਿਹੜੀਆਂ ਕੁੜਤੀਆਂ ਪਿੱਛੇ ਨੂੰ ਜਾਂਦੀਆਂ। ਇੱਕ ਜਿਹੜੀਆਂ ਸਲਾਈਆਂ ਬਾਂਹ ਵਾਲੀਆਂ, ਇਹਨੂੰ ਵੀ ਥੋੜ੍ਹਾ ਘੁਮਾ ਕੇ ਚੜਾ ਦਿਆ ਕਰੋ, ਉਹ ਵੀ ਕੁੜਤੀ ਜਦੋਂ ਬਾਂਹ ਆਏ ਆਪਾਂ ਪਾ ਕੇ ਵੇਖਾਂਗੇ ਤਾਂ ਅੱਗੇ ਨੂੰ ਆਊਗੀ ਕੁੜਤੀ। ਗਲਾ ਜਿਹੜਾ ਥੋੜ੍ਹਾ ਪਿੱਛੇ ਨੂੰ ਜਾਂਦਾ ਸੀ ਉਹ ਪਿੱਛੇ ਨੂੰ ਜਾਣ ਦੀ ਦਿੱਕਤ ਹੀ ਹਟ ਜਾਊਗੀ। ਬਾਕੀ ਜੀ ਅੱਜ ਵਾਲੀ ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਮਿਲਦੇ ਆਂ ਭੈਣੋ ਜਲਦੀ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦਿਓ ਇਜਾਜ਼ਤ ਜੀ, ਧੰਨਵਾਦ।